ਅੱਜ ਅਸੀਂ ਇਹ ਇੱਕ ਕਨਾਲ ਬਗੀਚੀ ਦਾ ਜਿਹੜਾ ਸਾਡਾ ਕਨਸੈਪਟ ਹੈ ਤੇ ਇਸ ਨੂੰ ਮੈਂ ਪ੍ਰਮੋਟ ਕਰ ਰਿਹਾ, ਤੇ ਅੱਜ ਸੁਨੈ- ਸੁਖਨੈਬ ਜੀ ਪਹੁੰਚੇ ਉਚੇਚੇ ਮੇਰੇ ਕੋਲੇ, ਤੇ ਇਹਨਾਂ ਨੇ ਇਹ ਇਹਨੂੰ ਦੂਸਰੇ ਲੋਕਾਂ ਨੂੰ ਵੀ ਦੇਖ ਕੇ ਕਿਹਾ ਵੀ ਉਹ ਵੀ ਲਾਉਣ, ਤੇ ਡੇਢ ਲੱਖ ਦੀ ਇਹ ਜਾਣੀ ਆਮਦਨ ਹੋ ਜਾਂਦੀ ਹੈ ਸਿਆਲ ਤੇ ਗਰਮੀ ਦੀ ਇਸ ਬਗੀਚੀ ਵਿੱਚੋਂ। ਤਾਂ ਇਹ ਜਿਹੜਾ ਇਹ ਸਬਜ਼ੀ ਜਿਹੜੀ, ਇਹਦੇ ਵਿੱਚ ਦੋ ਨੁਕਤੇ ਮੈਂ ਤੁਹਾਨੂੰ ਦੱਸਣੇ ਹੈਗੇ। ਇੱਕ ਤਾਂ ਜਿਹੜੀ ਸਬਜ਼ੀ ਆ ਕੋਈ ਵੀ ਆ, ਵੱਟਾਂ ਤੇ ਲਾਉਣੀ ਆ ਤੁਸੀਂ ਜਾਂ ਬੈੱਡ ਬਣਾ ਕੇ ਲਾਓ। ਹੁਣ ਗਾਜਰ ਹੈਗੀ ਆ, ਉਹ ਸਿੱਧੀ ਲਾਉਂਦੇ ਇੱਥੇ ਲੋਕ ਤੇ ਉਹ ਨਹੀਂ ਉ- ਉਗਦੀ, ਪਰ ਅਸੀਂ ਬੈੱਡ ਬਣਾ ਕੇ ਲਾਉਂਦੇ ਆ ਤਾਂ ਸਾਡੇ ਉਹ ਪੂਰੀ ਗਾਜਰ ਹੋ ਜਾਂਦੀ ਹੈ। ਤਾਂ ਇਸ ਕਰਕੇ ਜਿਹੜੀ ਹੈ ਅਸੀਂ ਜੇ ਇਸ ਨੂੰ ਅਸੀਂ ਵੰਡੀਏ ਤਾਂ ਵੀਹ ਸਬਜ਼ੀਆਂ ਅਸੀਂ ਸਿਆਲ ਚ ਲਾ ਸਕਦੇ ਹਾਂ ਤੇ ਵੀਹ ਸਬਜ਼ੀਆਂ ਅਸੀਂ ਗਰਮੀ ਚ ਲਾ ਸਕਦੇ ਹਾਂ। ਆਹ ਹੁਣ ਅੱਜ ਸਿਆਲੂ ਸਬਜ਼ੀਆਂ ਤੁਹਾਨੂੰ ਮੈਂ ਦਿਖਾਵਾਂ ਤਾਂ ਮੇਰੇ ਕੋਲੇ ਇੱਥੇ ਆਹ ਸੂੰਗਰੇ ਲੱਗੇ ਆ, ਚਾਈਨੀ ਸਰ੍ਹੋਂ ਲੱਗੀ ਹੋਈ ਹੈ, ਫਿਰ ਮੇਰੇ ਕੋਲੇ ਆਹ ਦੋ ਪ੍ਰਕਾਰ ਦੇ ਮੇਰੇ ਕੋਲੇ ਸ਼ਲਗਮ ਲੱਗੇ ਹੋਏ ਆ, ਚਿੱਟੇ ਲੱਗੇ ਹੋਏ ਆ, ਪਿੰਕ ਲੱਗੇ ਹੋਏ ਆ, ਚੁਕੰਦਰ ਪਰੇ ਚੁਕੰਦਰ ਲੱਗੇ ਹੋਏ ਆ, ਤੇ ਚੁਕੰਦਰ ਤੇ ਉਸ ਤੋਂ ਅੱਗੇ ਅਸੀਂ ਜਿਹੜੀਆਂ ਡੰਡਾ ਮੂਲੀ ਲਾ ਰੱਖੀ ਹੈ, ਉਸ ਤੋਂ ਅੱਗੇ ਅਸੀਂ ਜਿਹੜਾ ਇੱਕ ਚੱਪਣ ਕੱਦੂ ਵੀ ਲਾਈਆਂ ਵੇਲਾਂ ਕੁਛ ਅਸੀਂ। ਤਾਂ ਇਸ ਤੋਂ ਅੱਗੇ ਅਸੀਂ ਆਲੂਆਂ ਦੀਆਂ ਤਿੰਨ ਆਹ ਲਾ ਰੱਖੀਆਂ, ਜਿਹੜੀ ਕਿ ਇੱਕ ਇੱਕ ਅਸੀਂ ਵੱਟ ਪੱਟ ਲਈ ਹੈ, ਤਿੰਨ ਆਹ ਡਿਊ ਹੈਗੀਆਂ ਸਾਡੀ। ਅੱਗੇ ਗਾਜਰ ਜਿਹੜੀ ਹੈ ਵੀ ਉਹ ਵੀ ਗਾਜਰ ਦੀ ਆ ਗਿਆ ਇੱਕ ਬੈੱਡ, ਤੇ ਐਵੇਂ ਹੀ ਆਹ ਚੁਕੰਦਰ ਆ ਗਿਆ, ਲਾਲ ਮੂਲੀ ਆ ਗਈ। ਮੂਲੀਆਂ ਮੇਰੇ ਕੋਲ ਚਾਰ ਪੰਜ ਪ੍ਰਕਾਰ ਦੀਆਂ ਹੈ, ਜਿਹੜੀਆਂ ਕਿ ਜਿਨ੍ਹਾਂ ਵਿੱਚੋਂ ਇੱਕ ਲਾਲ ਹੈ, ਇੱਕ ਡੰਡਾ ਮੂਲੀ ਹੈ, ਇੱਕ ਆਪਣੀ ਦੇਸੀ ਮੂਲੀ ਹੈ। ਤਾਂ ਐਵੇਂ ਸੁਖਨੈਬ ਜੀ ਉਹ ਗਏ ਆ ਜਿੱਥੇ ਉਹ ਬੈਂਗਣ ਮੇਰੇ ਕੋਲ ਪੰਜ ਪ੍ਰਕਾਰ ਦੇ ਹੈ, ਹ- ਚਿੱਟੇ ਬੈਂਗਣ ਹੈ, ਹਰੇ ਬੈਂਗਣ ਹੈ, ਵੈਂਗਣੀ ਹੈ, ਗੋਲ ਬੈਂਗਣ ਹੈ, ਰੈੱਡ ਬੈਂਗਣ ਹੈ। ਤਾਂ ਜਾਣੀ ਇਹ ਚੀਜ਼ਾਂ ਜਿਹੜੀਆਂ ਅੱਗੇ ਆ ਆ ਗਈ ਸਾਡੇ ਕੋਲੇ, ਗੁ- ਅਹ ਪਹਿਲਾਂ ਅਗੇਤੀ ਗੋਭੀ ਚੱਕੀ ਅਸੀਂ, ਹੁਣ ਪਛੇਤੀ ਗੋਭੀ ਲਾਤੀ ਹੈ। ਗੋਭੀ ਦੇ ਫੁੱਲ ਵੇਖੋ ਤਿਆਰ ਹੈ। ਤੇ ਆਹ ਬਰੌਂਕਲੀ ਦੇਖ ਲਓ, ਬਰੌਂਕਲੀ ਸਾਡੇ ਹੋ ਤਿਆਰ ਹੋ ਗਈ ਹੈ। ਬਰੌਂਕਲੀ ਦੀ ਮੈਂ ਪਨੀਰੀ ਵੀ ਲਾਈ ਸੀ ਤੇ ਅਸੀਂ ਵੰਡਦੇ ਵੀ ਹਾਂ ਇਹ। ਤੇ ਇਹਦੇ ਵੱਟ- ਅਸੀਂ ਪਾਸੇ ਤੇ ਬਰੌਂਕਲੀ ਲਾਈ ਹੈ, ਵਿਚਾਲੇ ਧਨੀਆ ਲਾਤਾ, ਤਾਂ ਧਨੀਆ ਵੀ ਸਾਡੇ ਕੋਲ ਵਾਧੂ ਹੋ ਗਿਆ। ਤਾਂ ਜਾਣੀ ਇਹ ਚੀਜ਼ਾਂ ਬਹੁਤ ਆਲਾ ਹੈਗੀਆਂ ਹੈ। ਤਾਂ ਪਿੱਛੇ ਅਸੀਂ ਸੌਂਫ ਲਾਤੀ ਹੈ ਵੱਟਾਂ ਤੇ, ਸੌਂਫ ਸਾਡੇ ਕੋਲੇ ਸਾਲ ਦੀ ਸੌਂਫ ਹੋ ਜਾਂਦੀ ਹੈ ਤੇ ਵਾਧੂ ਅਸੀਂ ਸਾਡਾ ਕੰਮ ਚੱਲਦਾ ਹੈ। ਤਾਂ ਅ, ਇਸ ਹਿਸਾਬ ਦੇ ਨਾਲ ਅਸੀਂ ਅ, ਵਿੱਚੇ ਅਸੀਂ ਆਹ ਲਸਣ ਦੀਆਂ ਮ- ਲਸਣ ਦੇ ਲਾਤੇ ਦੋ ਦੋ ਤਿੰਨ ਮਰਲੇ, ਦੋ ਤਿੰਨ ਮਰਲੇ ਅਸੀਂ ਪਿਆਜ਼ ਲਾਤਾ। ਪਰੇ ਅਸੀਂ ਹਰਹਰ ਲਾ ਰੱਖੀ ਹੈ, ਹਰਹਰ ਦੀ ਇੱਕ ਪ੍ਰੋਪਰ ਫਸਲ ਅਸੀਂ ਲੈ ਲਈ ਹੈ ਤੇ ਜਿਹੜੀ ਹੁਣ ਉਹ ਤੋਂ ਵੱਢਤੀ ਹੈ ਤੇ ਹੁਣ ਇਹਨੂੰ ਬਸ ਦੁਬਾਰਾ ਬੀਜਣ ਦੀ ਲੋੜ ਨਹੀਂ, ਫਿਰ ਪੁੱਟ ਕਰਨੀ ਹੈ। ਤੇ ਹਰਹਰ ਦੀ ਜਿਹੜੀ ਸਬਜ਼ੀ ਉਹ ਮਟਰਾਂ ਨਾਲੋਂ ਵੀ ਜ਼ਿਆਦਾ ਤਾਕਤਵਰ ਆ। ਮਿਰਚਾਂ ਲਾ ਰੱਖੀਆਂ, ਮਿਰਚਾਂ ਦੋ ਤਿੰਨ ਕਿਸਮ ਦੀਆਂ ਲੱਗੀਆਂ ਇੱਥੇ। ਤਾਂ ਮਿਰਚਾਂ ਦੇ ਨਾਲ ਆ ਚਾਈਨੀ ਸਰ੍ਹੋਂ ਆ, ਸਾਗ ਸਰ੍ਹੋਂ ਆ, ਇਹ ਇਹ ਬੜੀ ਵਧੀਆ ਹੈ। ਤਾਂ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਆ, ਮੇਰੇ ਕੋਲੇ ਕੌਂਚ ਬੀਜ ਲਾਏ ਹੋਏ ਆ ਜਿਹੜੇ ਜਿਹੜੇ ਕਿ ਮਤਲਬ ਸੈਕਸ ਟੌਨਿਕ, ਸੈਕਸ ਹਾਰਮੋਨ ਪੈਦਾ ਕਰਦੇ ਆ। ਬਾਜ਼ਾਰ 'ਚ ਇਹ ਬਹੁਤ ਅ, ਮੁਸ਼ਕਲ ਨਾਲ ਮਿਲਦੇ ਆ ਸਾਰੀਆਂ ਤੋਂ ਆਮ, ਤੇ ਮੇਰੇ ਇਹ ਮਤਲਬ ਆਮ ਹੀ ਲੱਗੇ ਹੋਏ ਆ। ਤਾਂ ਇਸ ਤਰ੍ਹਾਂ ਬਾਥੂ ਵੀ ਅਸੀਂ ਨਹੀਂ ਪੱਟਦੇ, ਬਾਥੂ ਨੂੰ ਸਾਗ 'ਚ ਵਰਤਦੇ ਆ।
ਤਾਂ ਆਪਣੇ ਇਹ ਜਿਹੜਾ ਅੱਗੇ ਮੇਰੇ ਕੋਲ ਪਾਲਕ ਲੱਗੇ ਹੈ, ਮੇਥੇ ਲੱਗੇ ਹੋਏ ਹੈ, ਫਿਰ ਸਾਡੇ ਕੋਲ ਪਿਆਜ਼ ਲੱਗਿਆ ਹੋਇਆ ਹੈ, ਪਿਆਜ਼ ਦੇ ਅਗੇਤਾ ਪਿਆਜ਼ ਵੀ ਲੱਗਿਆ ਹੋਇਆ, ਕਾਨਾਂ ਵਾਲਾ ਪਿਆਜ਼ ਵੀ ਲੱਗਿਆ ਹੋਇਆ, ਤੇ ਕਾਲੀ ਗਾਜਰ ਲੱਗੀ ਹੋਈ ਹੈ, ਲਾਲ ਗਾਜਰ ਲੱਗੀ ਹੋਈ ਹੈ, ਪੀਲੀ ਗਾਜਰ ਲੱਗੀ ਹੋਈ ਹੈ।
ਪ੍ਰੋਫੈਸਰ, ਕਾਲੀ ਗਾਜਰ ਦੀ ਖਾਸੀਅਤ ਕੀ ਹੁੰਦੀ ਹੈ?
ਕਾਲੀ ਗਾਜਰ ਸਲਾਦ ਵਾਸਤੇ ਖਾਧੀ ਜਾਂਦੀ ਹੈ, ਤਾਂ ਇਹਦੇ 'ਚ ਜਿਹੜਾ ਨਾ ਪਰਪਲ ਉਹ ਚੀਜ਼ ਹੈਗੀ ਹੈ ਤੇ ਉਹ ਅੱਖਾਂ ਵਾਸਤੇ ਉਹ ਦੂਜੀ ਨਾਲੋਂ ਵੀ ਚੰਗੀ ਹੈ। ਤਾਂ ਇਹ ਇੱਕ ਇਹ ਮਿੱਠੀ ਹੁੰਦੀ ਹੈ, ਇਹਨੂੰ ਬੱਚੇ ਵੀ ਖਾ ਜਾਂਦੇ ਆ। ਦੂਜੀ ਗਾਜਰ ਜਿਹੜੀ ਘੱਟ ਮਿੱਠੀ ਹੁੰਦੀ ਹੈ, ਇਹ ਜ਼ਿਆਦਾ ਮਿੱਠੀ ਮਿੱਠੀ ਹੁੰਦੀ ਹੈ। ਇਹਦੀ ਸਬਜ਼ੀ 'ਚ ਨਾ ਬਣਾਈ ਜਾਵੇ, ਇਹਨੂੰ ਕੱਚਾ ਖਾਣ 'ਚ ਇਹਦਾ ਲਾਭ ਹੈਗਾ। ਕੈਰੋਟੀਨ ਬਹੁਤ ਹੁੰਦੀ ਹੈ ਇਹਦੇ 'ਚ, ਜਿਹੜੀ ਕਿ ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਦੀ ਹੈ। ਤਾਂ ਮੈਂ ਕਹਿੰਦਾ ਜੇ ਅੱਧਾ ਕਿਲੋ ਗਾਜਰ ਜੇ ਅਸੀਂ ਖਾਈਏ ਸੀਜ਼ਨ ਦੇ ਵਿੱਚ ਤਾਂ ਥੋੜ੍ਹੀਆਂ ਐਨਕਾਂ ਲਹਿ ਜਾਣਗੀਆਂ, ਤੇ ਹੋ ਸਕਦਾ ਗਰਮੀ 'ਚ ਦੁਬਾਰਾ ਲੱਗ ਜਾਣ, ਪਰ ਪੰਜ ਛੇ ਮਹੀਨੇ ਐਨਕਾਂ ਥੋੜ੍ਹੀਆਂ ਤੁਹਾਨੂੰ ਨਹੀਂ ਲਾਉਣ ਦੀ ਲੋੜ। ਇੱਕ ਵਾਰੀ ਗਾਜਰ ਖਾਧੀ ਹੋਵੇ ਤਾਂ ਜਾਣੀ ਮਹੀਨਾ ਗਾਜਰ ਖਾ ਲਓ, ਦੋ ਮਹੀਨੇ ਥੋੜ੍ਹੀ ਐਨਕ ਲਹਿ ਜਾਊਗੀ। ਤਾਂ ਜਾਣੀ ਇਹ ਚੀਜ਼ ਜ਼ਰੂਰੀ ਹੈ। ਇਹਦੇ 'ਚ ਗਾਜਰ 'ਚ ਕੈਰੋਟੀਨ ਹੁੰਦੀ ਜਿਹੜੀ ਕਿ ਲੋਕਾਂ ਨੂੰ ਨਹੀਂ ਪਤਾ, ਉਹ ਸਾਡੀ ਜਿਹੜੀ ਹੈ ਨਜ਼ਰ ਨੂੰ ਤੇਜ਼ ਰੱਖਦੀ ਹੈ। ਹਾਂਜੀ, ਤੇ ਅੱਗੇ ਸਾਡੇ ਕੋਲੇ ਅਸੀਂ ਤੁਲਸੀ ਤਿੰਨ ਦੋ ਕਿਸਮ ਦੀ ਲਾਈ, ਤਿੰਨ ਕਿਸਮ ਦੀ ਤੁਲਸੀ ਸਾਡੇ ਕੋਲੇ। ਇੱਕ ਸਾਡੇ ਕੋਲੇ ਲੈਮਨ ਤੁਲਸੀ ਹੈ, ਖੁਸ਼ਬੂ ਆਉਂਦੀ ਹੈ। ਤਾਂ ਦੂਸਰੀ ਆ ਕਾਲੀ ਤੁਲਸੀ ਹੈ, ਅੱਜ ਕੱਲ੍ਹ ਇਹ ਥੋੜ੍ਹੀ ਜਿਹੀ ਜ਼ਿਆਦਾ ਅਸਰ ਮੰਨ ਕੇ ਸਰਦੀ ਦਾ ਫੁੱਟੂਗੀ ਇਹ। ਤਾਂ ਇੱਕ ਸਾਡੇ ਕੋਲੇ ਇੱਥੇ ਪੂਤਨਾ ਲੱਗਿਆ ਹੋਇਆ, ਮਰੂਆ ਲੱਗਿਆ ਹੋਇਆ। ਮਰੂਆ ਵੀ ਤੁਲਸੀ ਦੀ ਕਿਸਮ ਹੀ ਹੈ, ਮਰੂਆ ਵੀ ਤੁਲਸੀ ਦੀ ਕਿਸਮ ਹੈ। ਤਿੰਨ ਪ੍ਰਕਾਰ ਦੀ ਤੁਲਸੀ ਹੋ ਗਈ। ਉਹ ਸਾਡੇ ਕੋਲੇ ਪੂਤਨਾ ਲੱਗਿਆ ਹੋਇਆ, ਯਾਨੀ ਇਹ ਚਟਨੀ 'ਚ ਵਰਤ ਸਕਦੇ ਹਾਂ, ਮਸਾਲਿਆਂ 'ਚ ਵਰਤ ਸਕਦੇ ਹਾਂ ਅਸੀਂ। ਤਾਂ ਯਾਨੀ ਇਹ ਮੈਂ ਇਹ ਸੋਚਿਆ ਕਿ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਮੇਰੇ ਕੋਲ ਲੱਗੀਆਂ ਇੱਥੇ, ਤਾਂ ਜੇ ਅਸੀਂ ਟੋਟਲ ਗਿਣੀਏ ਤਾਂ ਮਤਲਬ ਵੀਹ ਪੱਚੀ ਸਬਜ਼ੀਆਂ ਯਾਨੀ ਲੱਗ ਸਕਦੀਆਂ, ਤੇ ਸਾਰੇ ਸਾਲ ਦੀ ਜਿਹੜੀ ਸਬਜ਼ੀ ਹੈ ਉਹ ਤੁਹਾਡੀ ਮੁੱਕ ਮੁੱਕਦੀ ਨਹੀਂ ਜੇ ਅਗੇਤੀ ਪਛੇਤੀ ਕਰਕੇ ਲਾਈਏ। ਆ ਬਾਬਾ ਜੀ ਮੇਰੇ ਕੋਲੇ ਆਉਂਦੇ, ਹਰ ਐਤਵਾਰ ਆਉਂਦੇ ਆ, ਔਰ ਇਹ ਟੋਟਲੀ ਆਰਗੈਨਿਕ ਹੈ, ਕੋਈ ਇਹ ਅਸੀਂ ਰੇਹ ਨਹੀਂ ਪਾਉਂਦੇ ਇਹਦੇ 'ਚ, ਕੈਮੀਕਲ ਨਹੀਂ ਪਾਉਂਦੇ, ਰੂੜੀ ਦੀ ਰੇਹ ਸਿਰਫ ਵਰਤਦੇ ਹਾਂ, ਤੇ ਉਹ ਰੂੜੀ ਦੀ ਰੇਹ ਅਸੀਂ ਪੰਦਰਾਂ ਦਿਨ ਤੋਂ ਮੁੱਠ ਮੁੱਠ ਪਾਉਂਦੇ ਰਹਿੰਦੇ ਹਾਂ। ਤੇ ਜੇ ਅਸੀਂ ਕੋਈ ਸਪਰੇਅ ਨਹੀਂ ਕਰਦੇ, ਜਿਹੜੀ ਕੋਈ ਸਪਰੇਅ ਸੁੰਡੀ ਵਗੈਰਾ ਹੁੰਦੀ ਹੈ ਉਹੀ ਉਹ ਪਿਕਅਪ ਕਰ ਲਈਦੀਆਂ ਤੇ ਉਹ ਉਹ ਪਾਸੇ ਕਰ ਦਈਦੀਆਂ, ਤੇ ਅਸੀਂ ਉਹ ਲੱਸੀ ਵਾਲੀ ਸਪਰੇਅ ਵੀ ਨਹੀਂ ਕਰਦੇ ਇਹਦੇ 'ਤੇ। ਤੇ ਬਾਕੀ ਟੈਂਪਰੇਚਰ ਬੜਾ ਜਿਹੜਾ ਲੋ ਚੱਲਦਾ, ਇਸ ਟਾਈਮ ਲੋ ਟੈਂਪਰੇਚਰ 'ਤੇ ਕੋਈ ਬਿਮਾਰੀ ਪੈਂਦੀ ਨਹੀਂ ਇਸ ਨੂੰ, ਤਾਂ ਇਹ ਬੜਾ ਲਾਭਦਾਇਕ ਹੈ ਇਹਦੇ ਵਾਸਤੇ। ਹਾਂਜੀ, ਮੈਂ ਅੱਜ ਇਹੀ ਕਹੂੰਗਾ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਵੀ ਅਸੀਂ ਸੌ ਸੌ ਕਿੱਲਾ, ਪੰਜਾਹ ਪੰਜਾਹ ਕਿੱਲੇ, ਵੀਹ ਵੀਹ ਕਿੱਲੇ ਜ਼ਮੀਨਾਂ ਬਣਾ ਲੈਂਦੇ ਹਾਂ, ਪਰ ਸਾਡੇ ਕੋਲੋਂ ਕਨਾਲ ਸਬਜ਼ੀ ਨਹੀਂ ਹੁੰਦੀ, ਜਿਹੜਾ ਕਿ ਸਾਡੇ ਲਾਈਫ ਦਾ ਸਵਾਲ ਹੈ। ਇੰਨੀਆਂ ਬਿਮਾਰੀਆਂ ਹੁਣ ਦੇਖ ਲਓ ਤੁਸੀਂ ਵੀ ਚਾਰ ਲੱਖ ਬੰਦਾ ਸਾਡੇ ਪੰਜਾਬ 'ਚ ਕੈਂਸਰ ਦਾ ਮਰੀਜ਼ ਹੈ, ਚਾਰ ਲੱਖ, ਤੇ ਤੇਰਾਂ ਸੌ ਬੰਦਾ ਸਾਡੀ ਇੰਡੀਆ 'ਚ ਮਰਦਾ ਰੋਜ਼ ਕੈਂਸਰ ਨਾਲ। ਪਰ ਅਸੀਂ ਇਸ ਗੱਲ 'ਤੇ ਆਉਂਦੇ ਨਹੀਂ, ਤੇ ਅਸੀਂ ਉਹ ਰੇਹਾਂ ਪਾ ਪਾ ਕੇ ਤੇ ਛੇਤੀ ਹੋ ਜੇ, ਛੇਤੀ ਹੋ ਜੇ, ਛੇਤੀ ਹੋ ਜੇ। ਮੈਂ ਤਾਂ ਪੱਠਿਆਂ 'ਚ ਵੀ ਰੇਹ ਨਹੀਂ ਪਾਉਂਦਾ, ਜਾਣੀ ਪਸ਼ੂ ਮੇਰੇ ਕੋਲ ਰੱਖੇ ਹੋਏ ਆ ਦੋ ਤਿੰਨ, ਉਹ ਪੱਠਿਆਂ 'ਚ ਵੀ ਰੇਹ ਨਹੀਂ ਪਾਈਦੀ। ਤਾਂ ਹੋ ਸਕਦਾ ਕਿ ਸਾਨੂੰ ਮਾਲਕ ਨੇ ਤੰਦਰੁਸਤੀ ਸਿਹਤ ਇਸੇ ਰੂਪ 'ਚ ਬਖਸ਼ੀ ਹੋਈ ਹੈ। ਤਾਂ ਇਹ ਮੈਂ ਕਹਿੰਦਾ ਵੀ ਲੋਕੋ, ਤੁਸੀਂ ਇੱਕ ਕਨਾਲ ਸਬਜ਼ੀ ਜ਼ਰੂਰ ਉਗਾਓ। ਮਕਾਨ ਜੇ ਲੈਂਦੇ ਆ ਨਾ, ਤਾਂ ਤੁਸੀਂ ਇੱਕ ਕਨਾਲ ਮਕਾਨਾਂ ਵਾਸਤੇ ਲਓ ਤੇ ਨਾਲ ਹੀ ਇੱਕ ਕਨਾਲ ਸਬਜ਼ੀ ਵਾਸਤੇ ਵੀ ਲਓ।
ਜੇ ਸ- ਲਓਗੇ ਤੁਸੀਂ ਤਾਂ ਥੋੜੀ ਦਸ ਸਾਲ ਦੀ ਉਮਰ ਨਾ ਵਧੇ ਤਾਂ ਤੁਸੀਂ ਮੈਂ ਮੈਨੂੰ ਕਹਿ ਦਿਓ ਜੀ ਵੀ ਉਹ ਹਰਦੂ ਲਾਹਨਤ ਕਹਿ ਦਿਓ ਜੀ ਵੀ ਉਹ ਐਵੇਂ ਬਕਵਾਸ ਕਰਦਾ ਸੀ। ਤਾਂ ਜਾਣੀ ਇਹ ਚੀਜ਼ ਆ ਕਿ ਦਸ ਥੋੜੀ ਦਸ ਸਾਲ ਉਮਰ ਵੱਧ ਸਕਦੀ ਹੈ ਜੇਕਰ ਇੱਕ ਨਾਲ ਨਾਲ ਪਲਾਟ ਰਹਿਣ ਲੱਗੇ। ਸਬਜ਼ੀ ਵੀ ਰੋਜ਼ ਇੱਕ ਨਾਲ ਸਬਜ਼ੀ ਦੇ ਵਿੱਚ ਤੁਸੀਂ ਤਿੰਨ ਚਾਰ ਘਰ ਤੁਹਾਡੀ ਤਿੰਨ ਚਾਰ ਘਰਾਂ ਦੀ ਸਬਜ਼ੀ ਹੋ ਸਕਦੀ ਹੈ। ਬਾਬਾ ਜੀ ਨੂੰ ਪਤਾ ਹੈ ਵੀ ਇੱਥੇ ਮੈਂ ਸਾਡੇ ਕੋਲ ਤਾਂ ਵਾਧੂ ਰਹਿੰਦੀ ਹੈ, ਲੋਕ ਆਉਂਦੇ ਰਹਿੰਦੇ, ਬਾਬਾ ਜੀ ਦੇ ਨਾਲ ਵੀ ਕਈ ਵਾਰੀ ਆ ਜਾਂਦੇ ਆ, ਤਾਂ ਅਸੀਂ ਕਿਸੇ ਨੂੰ ਖਾਲੀ ਨਹੀਂ ਮੋੜਦੇ।
ਇੱਕ ਤਜਰਬਾ ਇੱਕ ਤਜਰਬਾ ਕਰਕੇ ਦੇਖੋ ਜੀ, ਬਾਜ਼ਾਰ ਵਾਲੀ ਸਰ- ਸਬਜ਼ੀ ਬਣਾ ਕੇ ਦੇਖ ਲਓ ਤੇ ਇਹ ਸਬਜ਼ੀ ਬਣਾ ਕੇ ਦੇਖ ਲਓ, ਟੇਸਟ ਹੀ ਨਹੀਂ ਬਣਦਾ। ਜੋ ਟੇਸਟ ਇਹਦਾ ਹੈ, ਉਹ ਟੇਸਟ ਬਾਜ਼ਾਰ ਵਾਲੀ ਸਬਜ਼ੀ ਦਾ ਹੋ ਹੀ ਨਹੀਂ ਸਕਦਾ। ਉਹ ਮੁਰਝਾਈ ਤਿੰਨ ਚਾਰ ਦਿਨਾਂ ਬਾਅਦ ਪਹੁੰਚਦੀ ਹੈ, ਇਹ ਤਾਜ਼ੀ ਤੋੜ ਕੇ ਬਣਾਈ ਤੇ ਮਤਲਬ ਖਾਣ 'ਚ ਮਤਲਬ ਬੜਾ ਆਨੰਦ ਆਉਂਦਾ।